ਪਿਆਰੇ ਦਰਸ਼ਕੋ, ਮੈਂ ਤੁਹਾਡਾ ਆਪਣਾ vinod faqira YouTube channel vinod faqira ਦੇ ਉੱਤੇ ਬਸੰਤ ਰੁੱਤ ਨੂੰ ਸਮਰਪਿਤ ਇੱਕ ਰਚਨਾ ਲੈ ਕੇ ਆਪ ਜੀ ਦੇ ਸਨਮੁਖ ਪੇਸ਼ ਹੋਇਆ ਹਾਂ ਜੀ। ਹਰ ਪਾਸੇ ਛਾਈ ਖੁਸ਼ਹਾਲੀ, ਰੁੱਤ ਬਸੰਤ ਆਈ ਨਿਰਾਲੀ। ਕਈਆਂ ਪਾਏ ਵਸਤਰ ਪੀਲੇ, ਚੌਲ ਬਣਾਏ ਰੰਗ ਦੇ ਪੀਲੇ। ਪੰਛੀਆਂ ਨੇ ਵੀ ਲਾਈ ਰੌਣਕ, ਗੁਲਾਬ ਦੇ ਫੁੱਲਾਂ 'ਤੇ ਵੀ ਛਾਈ ਰੌਣਕ। ਕੋਰੇ ਕੱਕਰ ਨਾਲ ਸੀ ਮੁਰਝਾਏ, ਕੋਰੇ ਕੱਕਰ ਨਾਲ ਸੀ ਮੁਰਝਾਏ, ਬੂਟੇ ਹਰਿਆਲੀ ਵਿੱਚ ਨੇ ਆਏ, ਬੂਟੇ ਹਰਿਆਲੀ ਵਿੱਚ ਨੇ ਆਏ। ਰੁੱਤਾਂ ਦੀ ਬਸੰਤ ਰੁੱਤ ਹੈ ਰਾਜਾ, ਕਰ ਦਿੰਦੀ ਹੈ ਸਭ ਨੂੰ ਤਰੋ ਤਾਜ਼ਾ। ਆਸਮਾਨ ਭਰਿਆ ਨਾਲ ਪਤੰਗਾਂ, ਲਾਲ ਪੀਲੇ ਤੇ ਕਈ ਕਈ ਰੰਗਾਂ। ਖੁਸ਼ੀਆਂ ਲੈ ਕੇ ਆਏ ਬਸੰਤ, ਫਕੀਰਾ ਸਭ ਦੇ ਮਨ ਨੂੰ ਭਾਵੇ ਬਸੰਤ। ਖੁਸ਼ੀਆਂ ਲੈ ਕੇ ਆਏ ਬਸੰਤ, ਖੁਸ਼ੀਆਂ ਲੈ ਕੇ ਆਏ ਬਸੰਤ। ਇੱਕ ਵਾਰ ਆਪ ਸਭ ਨੂੰ ਫਿਰ ਬਸੰਤ ਰੁੱਤ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਭ ਦੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਔਰ ਸਭ ਦੇ ਜੀਵਨ ਨੂੰ ਖੁਸ਼ਹਾਲੀ ਹਰਿਆ ਭਰਿਆ ਰੱਖੇ। ਧੰਨਵਾਦ ਜੀ।